ਦੇਖੋ, ਸੰਵਿਧਾਨ ਬਚਾਓ ਸਾਡੀਆਂ ਸਭਾਵਾਂ ਹੋ ਰਹੀਆਂ। ਇੰਦੂ ਬਾਲਾ ਜੀ ਨੇ ਅੱਜ ਇਸ ਸਭਾ ਦਾ ਆਯੋਜਿਤ ਕੀਤਾ ਸੀ।
ਅੱਜ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰਦਾਰ ਰਾਜਾ ਵੜਿੰਗ ਜੀ ਮੁਕੇਰੀਆਂ ਵਿੱਚ ਆਏ ਆ। ਉਹਨਾਂ ਨੇ ਸੰਵਿਧਾਨ ਬਚਾਓ ਰੈਲੀ ਕੀਤੀ, ਜਿਹੜੀ ਕਿ ਉਹ
ਮੁਕੇਰੀਆਂ ਦੇ ਵਿੱਚ ਆਏ ਆ ਇੱਕ ਬਹੁਤ
ਦੇਖੋ, ਸੰਵਿਧਾਨ ਬਚਾਓ ਸਾਡੀਆਂ ਸਭਾਵਾਂ ਹੋ ਰਹੀਆਂ। ਇੰਦੂ ਬਾਲਾ ਜੀ ਨੇ ਅੱਜ ਇਸ ਸਭਾ ਦਾ ਆਯੋਜਿਤ ਕੀਤਾ ਸੀ, ਜਿੱਥੇ ਅਸੀਂ ਤਮਾਮ ਲੀਡਰ ਸਾਹਿਬਾਨਾਂ ਨੇ ਆ ਕੇ ਸੰਵਿਧਾਨ ਦੇ ਬਾਰੇ ਔਰ ਜਿਸ ਪ੍ਰਕਾਰ ਬਾਬਾ ਸਾਹਿਬ ਅੰਬੇਦਕਰ ਨੇ ਘਾਲਣਾ ਕਾਲੀ ਔਰ ਕਿਸ ਪ੍ਰਕਾਰ ਸੰਵਿਧਾਨ ਹੋਂਦ ਚ ਆਇਆ ਔਰ ਕਿਸ ਪ੍ਰਕਾਰ ਆਰਐਸਐਸ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਬੀਜੇਪੀ ਦੀਆਂ ਸੰਵਿਧਾਨ ਨੂੰ ਤੋੜਨ ਮਰੋੜਨ ਦੀਆਂ, ਕਿਸ ਪ੍ਰਕਾਰ ਹੁਣੇ ਆਰਐਸਐਸ ਦੇ ਕਿਸੇ ਮੁਖੀ ਨੇ ਕਿਹਾ, ਕਿਸੇ ਵਿਅਕਤੀ ਨੇ, ਮੈਂਬਰ ਸੀਗਾ, ਕਹਿੰਦਾ ਵੀ ਸੈਕੂਲਰ ਸ਼ਬਦ ਇਹਦੇ ਚੋਂ ਖਤਮ ਹੋ ਜਾਣਾ ਚਾਹੀਦਾ। ਸੋ ਉਹ ਤਮਾਮ ਚੀਜ਼ਾਂ ਦੇ ਬਾਰੇ ਔਰ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਦੇ ਬਾਰੇ ਅੱਜ ਲੋਕਾਂ ਨਾਲ ਚਰਚਾ ਕੀਤੀ ਹੈ। ਪੰਜਾਬ ਅੱਜ ਬਹੁਤ ਮਾੜੇ ਦੌਰ ਚੋਂ ਗੁਜ਼ਰ ਰਿਹਾ। ਨਸ਼ਾ ਜ਼ੋਰਾਂ ਤੇ ਹੈ, ਬੇਰੁਜ਼ਗਾਰੀ ਜ਼ੋਰਾਂ ਤੇ ਹੈ, ਇਕਨੋਮੀ ਜਿਹੜਾ ਸਾਡੇ ਤੇ ਬੋਝ ਹੈ ਉਹ ਬੜਾ 4.25 ਲੱਖ, 4.5 ਲੱਖ ਕਰੋੜ ਦਾ ਸਾਡਾ ਕਰਜ਼ਾ ਹੋ ਗਿਆ ਹੈ। ਪੰਜਾਬ ਸਰਵਾਈਵ ਕਿੱਦਾਂ ਕਰੇਗਾ? ਸੋ ਇਸ ਕਰਕੇ ਅੱਜ ਮੈਂ ਦੁਆਬੇ ਦੇ ਵਿੱਚ ਮੁਕੇਰੀਆਂ 'ਚ ਇਸ ਪ੍ਰੋਗਰਾਮ ਤੇ ਆਇਆ ਸੀ ਔਰ ਬਹੁਤ ਸੋਹਣਾ ਇਕੱਠ, ਬਹੁਤ ਸੋਹਣੀ ਭੀੜ, ਮੈਡਮ ਇੰਦੂ ਬਾਲਾ ਜੀ ਦੀ ਅਗਵਾਈ ਦੇ ਵਿੱਚ ਇੱਥੇ ਲੋਕ ਆਏ। ਬੜਾ ਬੜਾ ਵਧੀਆ ਪ੍ਰੋਗਰਾਮ ਰਿਹਾ।
ਸਰ, ਬਿਕਰਮ ਮਜੀਠੀਆ ਤੇ ਹੋਈ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ?
ਬਿਕਰਮ ਮਜੀਠੀਆ ਤੇ
ਦੇਖੋ, ਗੱਲ ਇਹ ਹੈ ਕਿ ਜਿਹੜਾ ਇਹ ਯੁੱਧ ਨਸ਼ਾ ਵਿਰੁੱਧ ਹੈ, ਉਹ ਮੁਕੰਮਲ ਤੌਰ ਤੇ ਫੇਲ ਹੋ ਗਿਆ। ਯੁੱਧ ਨਸ਼ਾ ਵਿਰੁੱਧ ਮੁਕੰਮਲ ਤੌਰ ਤੇ ਫੇਲ ਹੋ ਗਿਆ। ਰੋਜ਼ਾਨਾ ਮੌਤਾਂ ਹੋ ਰਹੀਆਂ ਨੇ ਨਸ਼ੇ ਦੇ ਨਾਲ, ਕਿਸੇ ਪ੍ਰਕਾਰ ਦੀ ਕੋਈ ਪ੍ਰਾਪਤੀ ਨਹੀਂ। ਔਰ ਮੈਂ ਇਹ ਗੱਲ ਕਹਿਣਾ ਕਿ ਬੈਠ ਕੇ ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਜਿੰਨਾ ਚਿਰ ਚਰਚਾ ਨਹੀਂ ਹੋਏਗੀ, ਓਨਾ ਚਿਰ ਇਹ ਯੁੱਧ ਨਸ਼ਾ ਵਿਰੁੱਧ ਹੈ ਜਿਹੜਾ, ਇਹ ਇੱਕ ਕੇਵਲ ਮਹਿਜ਼ ਡਰਾਮਾ ਹੈ। ਪੰਜਾਬ 'ਚੋਂ ਨਸ਼ਾ ਨਹੀਂ ਖਤਮ ਹੋਏਗਾ। ਸਿੰਥੈਟਿਕ ਡਰੱਗ ਵੱਧ ਰਹੀ ਹੈ, ਕਿਸੇ ਦਾ ਘਰ ਤੋੜਤਾ, ਕਿਸੇ ਦੇ ਪਰਚਾ ਦਿੱਤਾ। ਸੋ ਅਸਲ ਵਿੱਚ ਅਗਰ ਤੁਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ, ਮਗਰਲੀਆਂ ਸਰਕਾਰਾਂ ਵੀ
ਅੱਜ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰਦਾਰ ਰਾਜਾ ਵੜਿੰਗ ਜੀ ਮੁਕੇਰੀਆਂ ਵਿੱਚ ਆਏ ਆ। ਉਹਨਾਂ ਨੇ ਸੰਵਿਧਾਨ ਬਚਾਓ ਰੈਲੀ ਕੀਤੀ, ਜਿਹੜੀ ਕਿ ਉਹ ਪੂਰੇ ਪੰਜਾਬ ਦੇ ਵਿੱਚ ਕਰ ਰਹੇ ਨੇ, ਹਰ ਹਲਕੇ ਦੇ ਵਿੱਚ ਕਰ ਰਹੇ ਨੇ। ਔਰ ਮੈਂ ਆਪਣੀ ਮੁਕੇਰੀਆਂ ਨਿਵਾਸੀਆਂ ਦਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ ਆਣ ਕੇ ਉਹਨਾਂ ਨੇ ਸ਼ਮੂਲੀਅਤ ਕੀਤੀ ਔਰ ਮੈਨੂੰ ਬਹੁਤ ਢੇਰ ਸਾਰਾ ਪਿਆਰ ਦਿੱਤਾ, ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਉਹਨਾਂ ਦੀ ਹਮੇਸ਼ਾ ਸਦਾ ਹੀ ਰਿਣੀ ਰਵਾਂਗੀ।
ਅੱਜ ਜਿਹੜੀ ਪੰਜਾਬ ਦੀ ਸਾਡੀ ਕਾਂਗਰਸ ਆ, ਉਹਨੇ ਜਿਹੜਾ ਆਹਵਾਨ ਦਿੱਤਾ ਸੀਗਾ ਕਿ ਸੰਵਿਧਾਨ ਬਚਾਓ ਰੈਲੀ, ਸਾਡੇ ਸੁਪਰੀਮ ਨੇਤਾ ਰਾਹੁਲ ਗਾਂਧੀ ਜੀ, ਉਹਨਾਂ ਦੇ ਨਾਅਰੇ ਤੇ ਅੱਜ ਜਗ੍ਹਾ ਜਗ੍ਹਾ ਹਰ ਵਿਧਾਨ ਸਭਾ ਹਲਕੇ 'ਚ ਇਹ ਰੈਲੀਜ਼ ਹੋ ਰਹੀਆਂ। ਤੇ ਬਾਕੀ ਇਹ ਹੈ ਵੀ ਲੀਡਰ ਸਾਹਿਬਾਨ ਸਾਰੇ ਹੀ ਇੱਥੇ ਪਹੁੰਚੇ ਆ, ਵਰਕਰ ਵੀ ਪਹੁੰਚੇ ਆ, ਵੱਡੀ ਗਿਣਤੀ 'ਚ ਪਹੁੰਚੇ ਆ। ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਜਦੋਂ ਅਗਲਾ ਭਵਿੱਖ ਸਾਡਾ ਆਉਂਦਾ ਆ, ਕਿਰਪਾ ਕਰਕੇ ਇਕੱਠੇ ਹੋ ਕੇ ਜਿਹੜਾ ਵੀ ਸਾਥੀ ਲੀਡਰ ਅੱਗੇ ਬਣ ਕੇ ਆਉਂਦਾ, ਉਹਦੇ ਨਾਲ ਰਲ ਕੇ ਤੇ ਮੁਕੇਰੀਆਂ ਦੀ ਸੀਟ ਜਿਹੜੀ ਪਹਿਲਾਂ ਬੀਜੇਪੀ ਦੀ ਝੋਲੀ 'ਚ ਆ, ਉਹ ਕਾਂਗਰਸ ਦੀ ਝੋਲੀ 'ਚ ਪਵੇ। ਤੇ ਨਾਲ ਦੀ ਨਾਲ ਮੈਂ ਇਹ ਵੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿੱਥੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਸੀਐਲਪੀ ਲੀਡਰ ਆਪਣਾ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਨਾਲ ਨਾਲ ਸੁੱਖੀ ਰੰਧਾਵਾ ਜੀ ਦੇ ਨਾਲ ਨਾਲ ਸਾਡੇ ਕੋਆਰਡੀਨੇਟਰ ਆ ਸੁਖਦੇਵ ਰੰਧਾਵਾ ਜੀ, ਉਹਨਾਂ ਦੇ ਨਾਲ ਨਾਲ ਚੰਨੀ ਜੀ ਦੀ ਵੀ ਜਿਹੜੀ ਹੈ ਉਹ ਫਲੈਕਸਾਂ ਦੇ ਵਿੱਚ ਤਸਵੀਰ ਲਾਇਆ ਕਰੋ, ਕਿਉਂਕਿ ਚੰਨੀ ਜੀ ਦੇ ਨਾਮ ਤੇ ਪੰਜਾਬ ਨੇ ਬਹੁਤ ਵੱਡਾ ਫਤਵਾ ਦਿੱਤਾ ਸੀ ਔਰ ਜੋ 6 ਮਹੀਨੇ 'ਚ ਚੰਨੀ ਜੀ ਨੇ ਕੀਤਾ, ਆਹ ਸਰਕਾਰ 3.5 ਸਾਲਾਂ 'ਚ ਨਹੀਂ ਕਰ ਸਕੀ।
ਜਿਹੜੇ ਜਿਹੜੇ ਬੰਦਿਆਂ ਨੇ ਅੱਜ ਰੈਲੀ ਰੱਖੀ ਆ ਪਰ ਚੰਨੀ ਸਾਹਿਬ ਦੀ ਪੋਸਟਰਾਂ ਤੇ ਫੋਟੋ ਨਹੀਂ ਲਾਈ ਆ, ਕੀ ਕਹਿਣਾ ਚਾਹੁੰਦੇ ਉਸ ਬੰਦੇ ਨੂੰ? ਕਿਉਂਕਿ ਮੁੱਖ ਮੰਤਰੀ ਚਿਹਰਾ ਪਿੱਛੇ ਰਹਿ ਗਏ ਆ, ਵਧੀਆ ਉਹਨਾਂ ਦਾ ਸੀਗਾ।
ਮੈਂ ਤੇ ਦੇਖੋ, ਬਿਲਕੁਲ ਬਿਲਕੁਲ ਸਹੀ ਗੱਲ ਆ। ਉਹਨਾਂ ਦਾ ਅਕਸ ਜਿਹੜਾ ਹੈਗਾ ਉਹ ਆਪਣੀ ਮਿਸਾਲ ਆਪ ਆ ਤੇ ਉਹਦੇ ਬਾਰੇ ਜੇ ਆਪਾਂ ਉਹਨਾਂ ਦੀ ਤਾਰੀਫ ਗਿਣਵਾਈਏ ਤੇ ਕੋਈ ਮੈਂ ਉਹਦੇ ਵਿੱਚ ਗਿਣਤੀ ਨਹੀਂ ਕਰਵਾ ਸਕਦਾ। ਬਟ ਮੈਂ ਚਾਹੂੰਗਾ ਕਿ ਚਰਨਜੀਤ ਸਿੰਘ ਚੰਨੀ ਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਫੋਟੋ ਜਿਹੜੀ ਆ ਉਹ ਫਲੈਕਸਾਂ ਵਿੱਚ।